ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਜਿਹੜੀ ਨੈਸ਼ਨਲ ਇਲੈਕਸ਼ਨ ਹੈ, ਲੋਕ ਸਭਾ ਦੀ ਚਾਹੇ ਵਿਧਾਨ ਸਭਾ ਦੀ ਕਿਉਂ ਨਾ ਹੋਵੇ, ਇੱਕ ਬਹੁਤ ਹੀ ਰਿਸਪੋਂਸਿਬਿਲਿਟੀ ਵਾਲਾ ਕੰਮ ਹੈ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਇਹਦੇ ਵਿੱਚ ਬਹੁਤ ਸਾਰੇ ਉਪਰਾਲੇ ਕਰਦੀ ਹੈ ਕਿ ਵੋਟਰਾਂ ਨੂੰ ਜਾਗਰੂਕ ਕੀਤਾ ਜਾਵੇ ਤੇ ਪ੍ਰੇਰਿਤ ਕੀਤਾ ਜਾਵੇ ਕਿ ਉਹ ਆਪਣੀ ਮਤਦਾਨ ਦਾ ਹੱਕ ਜਿਹੜਾ ਅਦਾ ਕਰਨ। ਇਸ ਮੁਹਿੰਮ ਦੇ ਤਹਿਤ ਅਸੀਂ ਬਰਨਾਲਾ ਵਿੱਚ ਕਈ ਸਾਰੇ ਸਕੂਲ, ਕਈ ਸਾਰੇ ਹੋਰ ਅਦਾਰਿਆਂ ਦੇ ਵਿੱਚ, ਕਾਲਜਸ ਦੇ ਵਿੱਚ, ਈਵਨ ਇਨ ਡਿਫਰੈਂਟ ਕਾਲੋਨੀਜ਼ ਅਸੀਂ ਸਵੀਪ ਐਕਟੀਵਿਟੀਜ਼ ਕਰਾ ਰਹੇ ਹਾਂ, ਜਿਹਦੇ ਵਿੱਚ ਜਾਗਰੂਕਤਾ ਹੁੰਦੀ ਹੈ ਕਿ ਜਿਹੜੇ ਨਵੇਂ ਬੱਚੇ ਆ ਉਹ ਆਪਣੀ ਵੋਟ ਬਣਾ ਲੈਣ ਤੇ ਜਿੰਨੇ ਵੀ ਪੁਰਾਣੇ, ਜਿਨ੍ਹਾਂ ਦੇ ਪਹਿਲਾਂ ਹੀ ਵੋਟਰ ਕਾਰਡ ਬਣੇ ਹੋਏ ਹੈ, ਉਹ ਆਪਣਾ ਜਿਹੜਾ ਯੋਗਦਾਨ ਕਰਕੇ ਮਤਦਾਨ ਦਾ ਅਧਿਕਾਰ ਤੇ ਹੱਕ ਆਪਣਾ ਅਦਾ ਕਰਨ ਵਿਦਆਊਟ ਫੇਅਰ ਐਂਡ ਫੇਵਰ। ਇਹ ਬਹੁਤ ਜ਼ਰੂਰੀ ਹੈ। ਇਹ ਸਾਨੂੰ ਵੀ, ਅਸੀਂ ਆਪਣੇ ਵੱਲੋਂ ਵੀ ਪ੍ਰਸ਼ਾਸਨ ਵੱਲੋਂ ਅਪੀਲ ਕਰਦੇ ਹਾਂ ਕਿ ਕਿਸੇ ਵੀ ਡਰਾਵੇ ਤੋਂ ਜਾਂ ਧਮਕੀ ਤੋਂ ਜਾਂ ਬਰਾਈਬ ਤੋਂ ਜਾਂ ਇਸ ਤਰ੍ਹਾਂ ਦੀ ਕੋਈ ਹੋਰ ਤਰ੍ਹਾਂ ਦੇ ਜਿਹੜੇ ਹੈਗੇ ਨੇ ਅਨਸਰ, ਉਹਨਾਂ ਤੋਂ ਬਿਲਕੁਲ ਘਬਰਾਉਣਾ ਨਹੀਂ ਹੈ, ਨਾ ਹੀ ਉਸ ਤੋਂ ਇਨਫਲੂਐਂਸ ਹੋਣਾ ਹੈ ਤੇ ਉਸ ਤੋਂ ਬਗੈਰ ਆਪਾਂ ਆਪਣੇ ਪੂਰੇ ਵੋਟ ਦੇ ਹੱਕ ਨੂੰ ਜਿਹੜਾ ਇਸਤੇਮਾਲ ਕਰਨਾ ਹੈ। ਤੇ ਇੱਕ ਜੂਨ ਨੂੰ ਜਿਹੜੀ ਲਾਸਟ ਫੇਜ਼ ਆਫ ਇਲੈਕਸ਼ਨ ਵਿੱਚ ਪੰਜਾਬ ਦੀ ਚੋਣ ਹੋਏਗੀ, ਪੰਜਾਬ ਸਟੇਟ ਵਿੱਚ ਲੋਕ ਸਭਾ ਦੀ ਚੋਣ ਹੋਏਗੀ, ਤੇ ਸਾਡੀ ਅਪੀਲ ਹੈ ਪ੍ਰਸ਼ਾਸਨ ਵੱਲੋਂ ਕਿ ਜਿੰਨੇ ਵੀ ਬਰਨਾਲਾ ਨਿਵਾਸੀ ਹਨ ਉਹ ਆਪਣੇ ਵੋਟ ਦਾ ਹੱਕ ਜ਼ਰੂਰ ਅਦਾ ਕਰਨ।
ਅ, ਮੇਰਾ ਨਾਮ ਰੂਪਿੰਦਰਜੀਤ ਕੌਰ ਹੈ ਜੀ। ਮੈਂ ਵਾਈ ਐਸ ਕਾਲਜ ਦੇ ਵਿੱਚ ਥੀਏਟਰ ਫੈਕਲਟੀ ਦੇ ਤੌਰ 'ਤੇ ਕੰਮ ਕਰਦੀ ਹਾਂ। ਦੇਖੋ, ਇੱਕ ਜੂਨ ਨੂੰ ਜਿਹੜੀਆਂ ਇਹ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇਗੀਆਂ, ਅ, ਤਾਂ ਲੋਕ ਸਭਾ ਦੀਆਂ ਚੋਣਾਂ ਦੇ ਸੰਦਰਭ ਦੇ ਵਿੱਚ ਅਸੀਂ ਜਿਹੜੀ VOTING campaign ਆ, ਇਹੀ ਵਿਸ਼ਾ ਜਿਹੜਾ ਨੁੱਕੜ ਨਾਟਕਾਂ ਦਾ ਰੱਖਿਆ ਗਿਆ। ਉਹਦੇ ਤਹਿਤ ਹੀ ਵਾਈ ਐਸ ਕਾਲਜ ਦੇ ਆਡੀਟੋਰੀਅਮ ਦੇ ਵਿੱਚ ਜਿਹੜੇ ਨੁੱਕੜ ਨਾਟਕਾਂ ਦੇ ਮੁਕਾਬਲੇ ਅੱਜ ਕਰਵਾਏ ਜਾ ਰਹੇ ਨੇਗੇ ਤੇ ਬਹੁਤ ਸਾਰੇ ਜਿਹੜੇ ਸਕੂਲ ਤੇ ਕਾਲਜ ਨੇ ਉਹ ਇੱਥੇ ਪਹੁੰਚੇ ਨੇ ਤੇ ਮੁੱਖ ਜਿਹੜਾ ਵਿਸ਼ਾ ਉਹ VOTING ਤੇ ਹੀ ਰੱਖਿਆ ਗਿਆ ਕਿ ਕਿਸ ਤਰ੍ਹਾਂ ਜਿਹੜਾ ਅਸੀਂ ਅ, ਵੋਟਰਾਂ ਨੂੰ ਅਵੇਅਰ ਕਰਨਾ ਕਿ ਕਿਸ ਤਰ੍ਹਾਂ ਦੇ ਨੇਤਾ ਨੇ ਜਿਹੜੇ ਉਹ ਉਹ- ਉਸ ਨੂੰ ਚੁਣਨ, ਉਹਦੇ ਲਈ ਕੀ ਕੀ ਉਹਨਾਂ ਦਾ ਜਿਹੜਾ ਵਿਸ਼ਲੇਸ਼ਣ ਕਰਨਾ ਜ਼ਰੂਰੀ ਹੈ ਇਮਾਨਦਾਰ ਨੇਤਾ ਦੇ ਲਈ। ਅ, ਜਿਹੜੇ ਬੱਚੇ ਨਵੇਂ ਪਹਿਲੀ ਵਾਰ ਵੋਟ ਪਾਉਣ ਜਾ ਰਹੇ, ਉਹਨਾਂ ਨੂੰ ਵੀ ਅਵੇਅਰ ਕੀਤਾ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਜਿਹੜੀ ਆਪਣੀ ਵੋਟ ਆ ਉਹ ਪਾ ਕੇ ਆਉਣੀ ਹੈ, ਤਾਂ ਕਿ ਜਿਹੜਾ ਚੰਗੀ ਸਰਕਾਰ ਆ ਤੇ ਜ- ਚੰਗਾ ਜਿਹੜਾ ਸਾਡੇ ਦੇਸ਼ ਦਾ ਨਿਰਮਾਣ ਆ ਉਹ ਹੋ ਸਕੇ ਤੇ ਲੋਕ ਸਭਾ ਦੀ ਜਿਹੜੀ ਜਿੱਤ ਜਿਹੜੀ ਹੋਣੀ ਆ ਉਹਦੇ ਵਿੱਚ ਵਧੀਆ ਸਰਕਾਰ ਦਾ ਜਿਹੜਾ ਨਿਰਮਾਣ ਉਹ ਹੋ ਸਕੇ। ਅ, ਸਰ, ਸਾਡੇ ਕੋਲੇ ਚੌਦਾਂ ਟੀਮਾਂ ਜਿਹੜੀਆਂ ਨੇ ਉਹ ਪਹੁੰਚੀਆਂ ਨੇਗੀਆਂ ਤੇ ਅ, ਵਧੀਆ ਬੱਚੇ ਬਹੁਤ ਹੀ ਖੂਬਸੂਰਤੀ ਦੇ ਨਾਲ ਜਿਹੜੀ ਆਪਦੀ ਪੇਸ਼ਕਾਰੀ ਦੇ ਰਹੀ ਤੇ ਹਰ ਇੱਕ ਟੀਮ ਵਧੀਆ ਤਿਆਰੀ ਦੇ ਨਾਲ ਆਈ ਹੈ। ਬਿਲਕੁਲ ਜੀ, ਕਿਉਂਕਿ ਕਲਾਵਾਂ ਇੱਕ ਇਹੋ ਜਿਹਾ ਮਾਧਿਅਮ ਆ, ਜੇ ਅਸੀਂ ਸਪੀਚ ਦਿੰਦੇ ਹਾਂ ਤਾਂ ਉਹ ਗੱਲ ਓਨੀ ਮੈਟਰ ਨਹੀਂ ਕਰਦੀ ਜਿਹੜੀ ਤੁਸੀਂ ਕਲਾ ਦੇ ਮਾਧਿਅਮ ਰਾਹੀਂ ਆਪਣੀ ਗੱਲ ਰੱਖਦੇ ਹੋ, ਜਿੱਥੇ ਆਡੀਅੰਸ ਦਾ ਐਂਟਰਟੇਨਮੈਂਟ ਕਰਦੀ ਹੈ ਤੇ ਨਾਲ ਨਾਲ ਆਪਣਾ ਸੁਨੇਹਾ ਵੀ ਦੇ ਜਾਂਦੀ ਹੈ। ਸੋ ਜਿਹੜੀ ਕਲਾ ਗੀ ਉਹਦੇ ਰਾਹੀਂ ਅਸੀਂ ਵੱਧ ਵਧੀਆ ਢੰਗ ਨਾਲ ਜਿਹੜੀ ਆਪਦੀ ਅ, ਗੱਲ ਆ ਲੋਕਾਂ ਅੱਗੇ ਰੱਖ ਸਕਦੇ ਹਾਂ।
ਅਨਮੋਲਪ੍ਰੀਤ ਸਿੰਘ ਸਰ। ਸਰ ਜੀ, ਮੇਰਾ ਵੀ ਐਤਕੀ ਫਸਟ ਟਾਈਮ ਆ ਨਾ ਵੋਟ ਪਾਉਣ ਦਾ। ਮੈਂ ਸਾਰਿਆਂ ਨਾਲੋਂ ਪਹਿਲਾਂ ਵੋਟ ਦੇਣਾ ਚਾਹੂੰਗਾ, ਕਿਉਂਕਿ ਮੈਨੂੰ ਇੱਕ ਖੁਸ਼ੀ ਵੀ ਆ ਵੀ ਮੈਂ ਵੋਟ ਦੇਣਾ ਜਾ ਜਾ ਰਿਹਾ ਗਾ ਅਤੇ ਮੈਨੂੰ ਐਂ ਵੀ ਆ ਵੀ ਮੈਂ ਹਾਂ ਚਾਹੇ ਮੈਂ ਵਧੀਆ ਸਰਕਾਰ ਨਹੀਂ ਚੁਣੂੰਗਾ, ਪਰ ਮੈਂ ਨੋਟਾ ਦੱਬਣ ਜ਼ਰੂਰ ਜਾਊਂਗਾ ਜੇ ਮੈਨੂੰ ਨਹੀਂ ਕੋਈ ਸਰਕਾਰ ਪਸੰਦ ਆਈ। ਜੇ ਮੈਨੂੰ ਕੋਈ ਪਸੰਦ ਆਈ, ਮੈਂ ਉਹਨਾਂ 'ਚ ਚੁਣੂੰਗਾ ਵੀ ਉਹ ਸਾਡੇ ਲਈ ਕੀ ਕਰਨਗੇ, ਸਾਨੂੰ ਨੌਕਰੀਆਂ ਪ੍ਰੋਵਾਈਡ ਕਰਾਉਣਗੇ ਜਾਂ ਸਾਡੇ ਇੱਥੇ ਜਿਵੇਂ ਪਾਣੀ ਦਾ ਜਾਂ ਹੈ ਨਾ ਖੇਤਾਂ ਲਈ, ਕਿਸਾਨਾਂ ਲਈ ਕੋਈ ਨਾ ਕੋਈ ਕਰਨਗੇ, ਤਾਂ ਮੈਂ ਸਾਰਿਆਂ ਨਾਲੋਂ ਪਹਿਲਾਂ ਵੋਟ ਦੇਣ ਜਾਊ।